ਲਓ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਹਾਡਾ ਬਹੁਤ ਹੀ ਸਵਾਗਤ ਹੈ ਆਪਣੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਤੇ ਮੈਂ ਉਮੀਦ ਕਰਦਾ ਕਿ ਤੁਸੀਂ ਸਾਰੇ ਕਿਸਾਨ ਵੀਰ ਚੜ੍ਹਦੀ ਕਲਾ 'ਚ ਤੇ ਠੀਕ ਠਾਕ ਹੋਣੇ ਹੋ। ਜਿਹੜਾ ਵੀ ਆਪਣੀ ਵੀਡੀਓ ਵੇਖਦਾ, ਉਹਦਾ ਦਿਲ ਤੋਂ ਧੰਨਵਾਦ। ਤੇ ਲਓ, ਆਹ ਗਾਜਰਾਂ ਪੱਟਣ ਵਾਲਾ ਜੁਗਾੜ ਆ, ਸੁਰਿੰਦਰ ਸਿੰਘ ਵਰਕਸ ਦਾ ਬਣਿਆ ਵਾ। ਬਹੁਤ ਵਧੀਆ ਜੁਗਾੜ ਆ ਇਹ ਤੇ ਵਧੀਆ ਚੱਲਦਾ ਵਾ। ਤੇ ਟਾਇਰ ਬਦਲਾਇਆ ਨਾ ਇਸਕਾ? ਤੇ ਬਹੁਤ ਵਧੀਆ ਚੀਜ਼ ਆ, ਸਿੱਕੇਬੰਦ ਚੀਜ਼ ਆ ਜੀ, ਜਿਹੜਾ ਮਹਿੰਦਰਾ ਵਾਲਿਆਂ ਨੇ ਇੱਕ ਨੰਬਰ ਚੀਜ਼ ਬਣਾਈ। ਲਓ ਮਿੱਤਰੋ, ਗਾਜਰਾਂ ਵੀ ਤੁਹਾਨੂੰ ਚੈੱਕ ਕਰਾਉਣੇ ਆ। ਐਦਾਂ ਗਾਜਰ ਨਿਕਲਦੀ। ਗਾਜਰ ਦੇਖੋ ਕਿੱਡੀ ਗਾਜਰ ਇਦਾਂ ਉਹਦੇ ਨਾਲ, ਉਹ ਚੀਜ਼ ਨਾਲ ਪੱਟੀ ਜਾਂਦੇ ਆ ਤੇ ਇਦਾਂ ਖੇੜੀ ਜਾਂਦਾ ਤੇ ਇਹ ਫਿਰ ਇਦਾਂ ਚੁਗੀ ਜਾਂਦੇ ਆ। ਇਦਾਂ ਇਦਾਂ ਦੋ ਦੋ ਬੰਦੇ ਲੱਗੇ ਆ ਤੇ ਇਦਾਂ ਚੁਗੀ ਜਾਂਦੇ। ਓ ਸ਼ੰਕਰ ਭਵਾਨੀ।
ਬੋਲੋ।
ਕਿੱਦਾਂ?
ਠੀਕ ਹੈ।
ਕਿੱਥੇ ਰਹਿਣਾ ਰਿਹਾ?
ਇੱਥੇ अब ਇੱਥੇ ਜਦੀ ਗਾਜਰ ਪਟेंगे तो धुलाई करना होना ਰਾਤ ਨੂੰ, तो ਤਾਂ ਕਰਕੇ मैं उधर ही चले गया।
ਠੀਕ ਆ, ਠੀਕ ਆ। ਉੱਥੇ ਫਿਰ ਧੋਣੀਆਂ ਵੀ ਹੁੰਦੀਆਂ ਹਨਾ?
हाँ जी।
ਲੋ ਜੀ, ਤੁਹਾਨੂੰ ਆਪਾਂ ਹੁਣ ਇਹਦਾ ਉੱਪਰਲਾ ਜੁਗਾੜ ਵੀ ਦਿਖਾ ਦਿੰਦੇ ਆ। ਪਲੇਟਫਾਰਮ ਇਹਦਾ ਖੁੱਲਾ ਵਾ, ਚਲਾਉਣਾ ਸੌਖਾ, ਬ੍ਰੇਕਾਂ, ਮੀਟਰ ਚੈੱਕ ਕਰੋ ਇਹਦਾ ਸਾਰਾ ਸੇ ਐ। ਇਹ ਚੱਲ ਗਿਆ 45 ਘੰਟੇ 3 ਮਿੰਟ, 1950, 1950, ਮਤਲਬ 2000 RPM 4x4 ਦਾ ਇਦਾਂ ਲੱਗਦਾ। ਲੋ ਹਾਈ ਮੀਡੀਅਮ, ਇੰਡੀਪੈਂਡੈਂਟ ਕਲੱਚ ਆ ਜਿਹੜਾ ਇਹਦਾ। ਇੱਕ ਨੰਬਰ ਚੀਜ਼ ਬਣਾਈ ਰੀਪਰ ਵਾਸਤੇ। ਪਹਿਲਾ, ਦੂਜਾ, ਤੀਜਾ, ਬੈਕ ਗੇਅਰ ਇਹਦੇ ਬਹੁਤ ਵਧੀਆ, ਹੈਂਡ ਬ੍ਰੇਕ, ਸਾਰਾ ਕੁਝ ਹੱਥਾਂ ਦੇ ਕੋਲ ਹੀ ਹੈ ਬਿਲਕੁਲ ਐ, ਕੋਈ ਇਦਾਂ ਦੀ ਗੱਲ ਨਹੀਂ। ਇਹਨੂੰ ਵੀ ਗਰੀਸ ਪੁਆਇੰਟ ਦਿੱਤਾ ਵਾ, ਇਹ ਬਹੁਤ ਵਧੀਆ ਕੀਤਾ ਜਿਹੜਾ ਗਰੀਸ ਪੁਆਇੰਟ ਇਹਨੂੰ ਵੀ ਦਿੱਤਾ ਵਾ ਵੀ ਇਹਨਾਂ ਕੋ ਡਿਸਟ੍ਰੀਬਿਊਟਰ ਲੱਗਾ, ਡਬਲ ਵਾਲ ਲੱਗਾ ਵਾ। ਉਹਦਾ ਵੀ ਆ ਗੇਅਰ ਇੱਥੇ ਦਿੱਤਾ ਨਿੱਕਾ ਜਿਹਾ ਚੱਕਣ ਵਾਲਾ। ਬਹੁਤ ਸੋਹਣਾ tractor, ਬਹੁਤ ਸੋਹਣਾ। ਉੱਤੋਂ ਚਲਾਉਣ ਦਾ ਇਹਦਾ ਮਜ਼ਾ ਵੱਖਰਾ ਹੀ ਤੇ ਬਹਿਣ ਵਾਲਾ ਨਾਲ ਔਖਾ ਵੀ, ਬੰਦਾ ਬਹਿ ਨਹੀਂ ਸਕਦਾ। PTO ਦੇ ਆ ਵਧੀਆ। ਤੇ ਇਹਦੀ ਪਲੇਟ ਵੀ ਚੈੱਕ ਕਰ ਲਓ, ਇੱਕ ਵਾਰੀ ਦੇਖ ਲਓ। ਠੰਡ ਬਹੁਤ ਆ, ਸ਼ੀਸ਼ਾ ਲੱਗਾ ਉੱਤੇ, ਠੰਡ ਬਹੁਤ ਆ। ਉਹ ਖਲੋਤਾ ਆਪਣਾ ਝੋਟਾ। ਤੇ ਚਲੋ ਹੁਣ ਆਪਾਂ ਵੱਢੀਏ ਪੱਠੇ ਤੇ ਚੱਲੀਏ। ਲਓ ਜੀ, ਸਾਰਿਆਂ ਨੂੰ ਅਗਲੇ ਦਿਨ ਦੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੇਖੋ, ਪਿੰਡ ਸਾਰਿਆਂ ਨੂੰ ਆਪਣਾ ਪਿੰਡ ਚੰਗਾ ਲੱਗਦਾ।
ਤੇ ਮੁੜ ਚੁੱਪ ਕਰ ਗਿਆ।
ਨਹੀਂ, ਉਹਦਾ ਉਹ ਹੁਣ ਜ਼ੋਰ ਲਾਉਣਾ ਕੜਲ ਪੈ ਜਾਂਦਾ ਨਾ।
ਨਹੀਂ, ਹੁਣ ਸਹੀ ਆ।
ਨਹੀਂ, ਪਹਿਲਾਂ ਜਦੋਂ ਸਰੋਂ ਵੱਢਦੇ ਹੁੰਦੇ ਹਾਂ।
ਉਦੋਂ ਹਾਂ।
ਉਹ ਕਾਹਤੋਂ ਕਮਜ਼ੋਰੀ ਸੀ, ਤੈਨੂੰ ਕਿਹਾ ਸੀ ਨਾ।
ਹਾਂ।
ਮੰਨਦਾ ਹੀ ਨਹੀਂ ਇਹ ਅਮਰਤ, ਇਹ ਮੰਨਦਾ ਹੀ ਨਹੀਂ।
ਉਹ ਆਪਣਾ ਦਾ ਧੁੰਦੇ ਦਾ ਮੁੰਡਾ ਤੇ 15।
ਕੱਲ ਨੂੰ ਵਲੌਗ ਦੇ ਵਿੱਚ ਵੇਖ ਲਈ।
ਉਹਨੇ
ਸਹੀ ਗੱਲ। ਇੱਧਰ ਸਾਡੇ Kheti badi Punjab ਸਬਸਕ੍ਰਾਈਬ ਕਰ ਲਓ ਸਾਰੇ ਜਣੇ।
ਇੱਧਰ। ਹਾਂ ਭਰਾ, ਬੁੱਢੇ ਹੋ ਗਿਆ।
ਇੱਧਰ ਦੇਖੋ ਸਾਡੇ ਬੰਦੇ ਪੱਠੇ ਕਿਦਾਂ ਪਾ ਰਹੇ ਨੇ, ਕੱਢੀ ਜਾਨ ਦੁੱਖਾਂ 'ਚ ਆਈ ਪਈ ਹੈ, ਦੁੱਖਾਂ 'ਚ।
ਚਲ ਦੂਜਾ ਅਮਰਤ।
ਸਹੀ ਗੱਲ। ਇੱਧਰ ਦੇਖੋ, ਹੱਸਦਾ ਹੁਣ ਥੱਲੇ। ਹਾਂ ਅਮਰਤ, ਇਹਨੂੰ ਮੈਂ ਕਿਹਾ ਸੀ, ਮੈਂ ਕਿਹਾ ਤਾਕਤ ਵਾਲੀ ਦਵਾਈ ਪੀ, ਗਲੂਕੋਜ਼ ਲਵਾ, ਮੰਨਿਆ ਹੀ ਨਹੀਂ।
ਨਹੀਂ ਲਾਇਆ ਭਰਾ 1500 ਰੁਪਏ।
ਇਹ ਕਹਿੰਦਾ ਮੈਂ yuvo ਟੱਚ 585 ਆ, 4x4 ਆ।
ਤਾਈ ਸਮਾੜਾ ਸਾਡਾ ਤਾਈ ਤੁਹਾਡੇ ਕੋਲ।
ਗੋਲੀ ਕਿੱਦਾਂ ਚੱਲਦੀ ਜਦੋਂ ਉੱਥੇ ਕੋਠੇ ਤੇ ਸੀ? ਦੱਸੀ ਮਾੜਾ ਜਿਹਾ।
ਉਹ ਚੱਲ ਗਈ।
ਦੱਸ ਦੇ ਯਾਰ।
ਦੱਸ ਦੇ ਗੋਲੀ ਕਿੱਦਾਂ ਚੱਲੀ?
ਬੜੀ ਚੱਲੀ।
ਬੜੀ ਕਿੱਧਰ ਨੂੰ ਚੱਲੀ, ਇਹ ਵੀ ਤੇ ਦੱਸ।
ਉੱਤੋਂ ਦੀ।
ਉੱਤੋਂ ਦੀ?
ਆਪਣੇ ਮੋਟਰ ਤੇ।
ਕਹਿੰਦਾ ਉੱਤੋਂ ਦੀ ਚੱਲੀ, ਉੱਤੋਂ ਦੀ। ਫਿਰ ਕੱਲ ਨੂੰ ਮਿਲਦੇ ਆ ਚਾਚਾ, ਮੈਂ ਕੜਾਲ ਕੱਲ ਨੂੰ ਕੱਢਾਂਗੇ। ਆ।
ਅੱਛਾ ਅੱਛਾ।
Okay bye.
ਮਹਾਰਾਜ ਤੈਨੂੰ ਜ਼ਿਆਦਾ।
ਓਕੇ। ਆ ਸਾਡੇ ਬੰਦੇ ਕਣਕ ਬੀਜੀ ਏ ਤੇ ਕਣਕ ਕਹਿੰਦੇ ਜਿਹਨੂੰ ਵਿਹੜੇ 'ਚ ਬੀਜਣੀ ਕਹਿੰਦੇ ਆ ਨਾ, ਉਹ ਬੀਜੀ ਹੋਈ ਕਣਕ ਵਿਹੜੇ 'ਚ। ਇਹ ਸ਼ੌਂਕ ਲਈ ਬੀਜੀ ਕਣਕ, ਆਰਗੈਨਿਕ ਖੇਤੀ। ਤੁਹਾਨੂੰ ਇੱਕ ਖੇਤੀ ਹੋਰ ਵਿਖਾ, ਅਜੇ ਨਹੀਂ ਸਕਦੇ ਅਸੀਂ ਕਿਤੇ। ਟੈਂ ਟੈਂ ਟੈਂ। ਪਿਸਟਲ, ਪਿਸਟਲ, ਉਹ ਤੁਹਾਡੀ ਭੈਣ ਨੂੰ, ਇਹ ਤਾਂ ਬਾਬਾ ਹੀ ਗਾਂਹ ਆ ਗਿਆ। ਪਿਸਟਲ, ਇੱਧਰ ਵੇ। ਇਹਨੂੰ ਕਹਿੰਦੇ ਮੌਤ ਦਾ ਸਮਾਨ ਬੰਨਿਆ ਡੇਰੇ ਤੇ। ਤੇ ਮੇਰਾ ਭਰਾ ਇੱਥੇ ਕੋਈ ਆਇਓ ਨਾ, ਉਹ ਨਾ ਕੰਮ ਖਰਾਬ ਹੋ ਜੇ।
ਚੱਲ।
ਉਹ ਪਰਾਂ ਘਲਾ ਦੇ ਭਰਾਵਾ ਇਹਨੂੰ ਮੇਰੇ ਕੋਲੋਂ। ਪਿਸਟਲ ਬਹੁਤ ਖਤਰਨਾਕ ਚੀਜ਼ ਆ।
ਨਹੀਂ, ਟਰਾਲੀ ਵਾੜ ਦੀ, ਪਹਿਲਾਂ ਤੂੜੀ ਕੱਢਣੀ ਹੈ।
ਤੂੜੀ ਵਾੜ ਕੇ। ਆ ਲੋ, ਆ ਵੀ ਆ ਗਿਆ ਜੀ। ਇਹ ਸਾਡੀ ਮਹਾਨ ਹਸਤੀ ਏ। ਇਹਦੇ ਕੜਲ ਨਹੀਂ ਪੈਂਦੇ, ਉਹਦੇ ਕੜਲ ਪੈ ਜਾਂਦੇ ਆ। ਵੀਡੀਓ ਚੱਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮਿਲਦੇ ਆ, ਗੁੱਡ ਬਾਏ, ਅਗਲੀ ਵੀਡੀਓ 'ਚ। ਰੱਬ ਰਾਖਾ, ਜੀਂਦੇ ਵਸਦੇ ਰਹੋ। ਆਪਣੇ ਮੰਮੀ ਡੈਡੀ ਦਾ ਧਿਆਨ ਜ਼ਰੂਰ ਰੱਖਿਓ।